ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮੈਂ ਸਾਰਿਆਂ ਨੂੰ ਜੋ ਲੋਹੜੀ ਦਾ ਤਿਉਹਾਰ ਆ ਰਿਹਾ, ਉਹਦੇ ਉੱਤੇ ਜਿੱਥੇ ਆਪਾਂ ਸਾਰੇ ਸਾਰੀਆਂ ਕਮਿਊਨਿਟੀਆਂ ਨੂੰ ਉਹਦੀ ਮੁਬਾਰਕਬਾਦ ਦਿੰਦੇ ਹਾਂ, ਮਿਲ ਕੇ ਸਾਰਿਆਂ ਨੇ ਸੈਲੀਬ੍ਰੇਟ ਕਰਨਾ ਹੈ, ਉੱਥੇ ਮੈਂ ਪੁਰਜੋਰ ਬੇਨਤੀ ਕਰਦਾ ਹਾਂ ਨੌਜਵਾਨ ਸਮਾਜ ਅੱਗੇ, ਜੋ ਬਹੁਤ ਹੀ ਖਤਰਨਾਕ ਪਾਰਟ ਹੈ ਇੱਕ ਚਾਈਨਾ ਡੋਰ ਦਾ। ਸੋ ਸਾਰਿਆਂ ਨੂੰ ਮੇਰੀ ਪੁਰਜੋਰ ਹੱਥ ਜੋੜ ਕੇ ਬੇਨਤੀ ਹੈ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ, ਕਿਉਂਕਿ ਜਿੱਥੇ ਸਮਾਜ ਲਈ ਘਾਤਕ ਹੈ, ਇਨਸਾਨਾਂ ਲਈ, ਉੱਥੇ ਜਾਨਵਰਾਂ ਲਈ ਅਤੇ ਜੋ ਵੀ ਇਹਦੇ ਅੱਗੇ ਚੀਜ਼ ਆ ਜਾਂਦੀ ਹੈ, ਉਹਨੂੰ ਬੁਰੀ ਤਰ੍ਹਾਂ ਤੇ ਨਸ਼ਟ ਕਰ ਦਿੰਦਾ ਹੈ। ਇਸ ਲਈ ਮੇਰੀ ਬਾਰ-ਬਾਰ ਇਹੀ ਬੇਨਤੀ ਹੈ ਸਾਰੇ ਸਮਾਜ ਨੂੰ, ਜਿੱਥੇ ਵੀ ਆਵਾਜ਼ ਜਾਂਦੀ ਹੈ, ਜ਼ਿਲ੍ਹੇ ਨੂੰ, ਸਟੇਟ ਨੂੰ, ਕਿ ਇਹਦੇ ਉੱਤੇ ਪੂਰੀ ਨਿਗਰਾਨੀ ਕਰਕੇ ਇਹਨੂੰ ਇਹਦੇ ਤੇ ਐਕਸ਼ਨ ਦੇ ਹੇਠ ਲਿਆਂਦਾ ਜਾਵੇ। ਪਹਿਲੇ ਹੀ ਕਾਨੂੰਨ ਦੇ ਦਾਇਰੇ ਦੇ ਅੰਦਰ ਹੈ ਕਿ ਇਹਨੂੰ ਨਾ ਯੂਜ਼ ਕੀਤਾ ਜਾਵੇ। ਔਰ ਦੁਕਾਨਾਂ ਦੇ ਉੱਤੇ ਜਿੱਥੇ ਵੀ ਹੈ, ਉਹਨਾਂ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਫੜੀ ਜਾਵੇ, ਤਾਂ ਜੋ ਆਪਾਂ ਸਮਾਜ ਦਾ ਭਲਾ ਕਰ ਸਕੀਏ। ਇੱਕ ਬਹੁਤ ਖਤਰਨਾਕ ਪਾਰਟ ਹੈ, ਜਿਹਦੇ ਨਾਲ ਕਈ ਕੈਜੂਅਲਟੀ ਅਸੀਂ ਰੋਜ਼ ਨਿਊਜ਼ ਦੇ ਵਿੱਚ ਸੁਣਦੇ ਹੋ ਰਹੀ ਹੈ। ਸੋ ਇਸ ਕਰਕੇ ਮੇਰੀ ਨੌਜਵਾਨ ਵਰਗ ਨੂੰ, ਜੋ ਵੀ ਪਤੰਗ ਉਡਾਉਂਦੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬਿਲਕੁਲ ਇਹਦੀ ਜ਼ੀਰੋ ਲੈਵਲ ਦੇ ਉੱਤੇ ਇਹਦੀ ਕੰਜੰਪਸ਼ਨ ਜਿਹੜੀ ਆ, ਉਹ ਬੰਦ ਕੀਤੀ ਜਾਵੇ। ਇਹੀ ਮੇਰਾ ਸੰਦੇਸ਼ ਹੈ ਲੋਹੜੀ ਦੇ ਤਿਉਹਾਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।